ਓਹੋ, ਥੱਕ ਗਏ ਓਏ। ਲੈ ਲੈ ਲੱਤਾਂ ਨੇ ਮੇਰੇ ਛਾਲੇ ਨੇ ਕਿੱਥੇ ਆ ਕੇ ਫਾਹਾ ਲਿਆ। ਨੇੜੇ ਤੇਰੇ ਪੜਿਆ ਨਹੀਂ ਜਾਂਦਾ ਸੀ ਤੇਥੋਂ, ਤੂੰ ਨੇੜੇ ਭਰਦੇ ਕੱਟੇ।
ਇਹ ਅਜਾਇਬ ਘਰ ਆ ਦੇਖਣ ਨੂੰ।
ਦੇਖਣਾ ਤਾਂ ਪਊ। ਕਣਕ ਵਾਲੇ ਢੋਲ ਕਿੱਧਰ ਲਾੜ ਕੇ।
ਓਏ ਉਰੇ ਭੈਟਕਾਂ 'ਚ ਹੀ ਆਉਂਦਾ ਆਟਾ।
ਆਹ ਬੁੜਾ ਕਿੱਥੋਂ?
ਮੇਰੇ ਛਾਲੇ ਮੁੱਲ ਸਾਰਾ ਕੁਛ ਮੁੱਲ ਦਾ ਖਾਂਦੇ ਹੋ ਕਭੀ।
ਉਰੇ ਤਾਂ ਪਾਣੀ ਵੀ ਮੁੱਲ ਦਾ ਮਿਲਦਾ।
ਫਿਰ ਮੇਰੇ ਛਾਲੇ ਮੋਟਰ ਲਵਾ ਦੇ, ਤੇਰੇ ਪਿਓ ਨੂੰ ਕਹਿ ਦੇ।
ਤਾਇਆ, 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 ਇੱਥੇ ਹੌਲੀ ਬੋਲ, ਇੱਥੇ ਆਲੇ ਦੁਆਲੇ ਬਾਹਲੇ ਰਹਿੰਦੇ ਨੇ। ਪਿੰਡ 'ਚ ਆਪਾਂ ਸੱਥ 'ਚ ਨਹੀਂ ਖੜੇ ਹੈਗੇ।
ਹੋਰ ਹੋਣਾ।
ਤੈਨੂੰ ਪਤਾ ਨਹੀਂ, ਇੱਥੇ ਇੱਥੋਂ ਉਹਦੀ ਮਾਰਨਗੇ ਲੱਤ, ਆਪਣੇ ਕੱਢ ਦੇਣਗੇ ਆਪਾਂ ਨੂੰ ਇਹ।
ਕੋਈ ਹਵਾ ਕਨੀ ਝੱਕ ਜੇ।
ਕਿਆ ਆ ਜਾ ਤਾਇਆ।
ਆ ਗਿਆ, ਕਰਿਆ ਆ।
ਕੀ ਕਰਿਆ ਯਾਰ, ਉਹ ਡਿਊਟੀ ਲਵਾਉਂਦੇ ਹੁੰਦੇ ਨੇ ਸੀਟ। ਮਸਾਂ ਔਖਾ ਹੋ ਹੋ ਕਰਕੇ ਆਇਆ ਮੈਂ ਫੱਟੀ ਤਰ ਕੇ ਉੱਥੇ। ਲਵੇ ਤੁਹਾਡਾ ਬੇੜਾ ਬਹਿ ਜੇ, ਕੋਲਗੇਟ ਧਰ ਰੱਖਿਆ ਉੱਤੇ।
ਆਏ ਹਾਏ, ਉਹ ਤਾਇਆ ਸ਼ੈਂਕ 'ਚ ਹੀ ਮੂੰਹ ਤੇ ਆਇਆ।
ਓ ਯਾਰ ਬਾਪੂ।
ਪਾਪ ਹੋ ਗਿਆ ਓਏ।
ਕੀ ਹੋ ਗਿਆ?
ਕੀ ਹੋ ਗਿਆ?
ਆ ਪਾਪ ਹੋ ਗਿਆ, ਮੈਂ ਟੋਚ ਮੁੱਟਿਆ ਗਿਆ।
ਓਏ
ਤਾਂ
ਓਏ ਵੱਡਾ ਅਰਜਨ ਬਣਿਆ ਫਿਰਦਾ। ਉਹ ਉਹ ਸੰਖ ਹੁੰਦਾ, ਇਹ ਸਿੰਕ ਹੈ। ਉਹ ਸੰਖ ਨਹੀਂ ਹੈਗਾ ਇਹ।
ਓਏ ਪਾਪ ਕਾਹਦਾ ਹੋ ਗਿਆ ਤੇਥੋਂ ਤਾਇਆ? ਚੱਲ ਕੋਈ ਨਾ, ਹੁਣ ਤੈਨੂੰ ਨਹੀਂ ਪਤਾ ਇਹ ਗੱਲਾਂ ਦਾ। ਆ ਜਾ ਬਾਹਰੇ ਬਹਿਣੇ ਆ।
ਦੁਰਯੋਧਨ ਬਣਿਆ ਫਿਰਦਾ, ਆ ਜਾ।